ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਹੋ ਜੀ? ਤੇ ਬਾਰਿਸ਼ਾਂ ਕਿੰਨੀ ਕੁ ਹੋ ਰਹੀ ਆ ਪੰਜਾਬ ਦੇ ਵਿੱਚ? ਆਪਣੇ ਪਿੰਡਾਂ 'ਚ ਯਾਰ ਬਹੁਤ ਬਾਰਿਸ਼ ਹੋ ਰਹੀ ਆ। ਇਸ ਵਾਰ ਜਿਹੜਾ ਮੌਸਮ ਵਿਭਾਗ ਨੇ ਦੱਸਿਆ ਸੀਗਾ ਆਪਾਂ ਨੂੰ, ਵੈਦਰ ਪੇਜ ਵਾਲੇ ਵੀ ਦੱਸਦੇ ਸੀਗੇ ਵੀ ਬਾਰਿਸ਼ ਬਹੁਤ ਹੋਣੀ ਆ, ਪਰ ਜੇ ਆਪਾਂ ਕਹਿ ਦਈਏ ਇਨਫੋਰਮੇਸ਼ਨ ਆ ਜਿਹੜੀ ਕਦੇ ਇੰਨੀ ਪ੍ਰੋਪਰ ਨਹੀਂ ਕਦੇ ਬਾਰਿਸ਼ ਹੋਈ ਹਟ ਜਾਂਦੀ ਹੁੰਦੀ ਆ, ਪਰ ਇਸ ਵਾਰ ਜਿਹੜੀ ਬਾਰਿਸ਼ ਆ ਬਹੁਤ ਜ਼ਿਆਦਾ ਹੋ ਰਹੀ ਆ। ਕਾਫੀ ਨੁਕਸਾਨ ਹੋਣ ਦਾ ਖਦਸ਼ਾ ਵੀ। ਪੰਜਾਬ ਦੇ ਬਾਹਲੇ ਪਿੰਡਾਂ ਦੇ ਵਿੱਚ ਤਾਂ ਹੜ੍ਹ ਆਏ ਹੋਏ ਨੇ, ਆਪਾਂ ਨੂੰ ਪਤਾ ਹੀ ਆ ਹਨਾ ਕਿ ਉੱਥੇ ਕੀ ਹਾਲਾਤ ਹੋਣਗੇ, ਵੀ ਬਹੁਤ ਔਖਾ ਫਸਲ ਦਾ, ਪਸ਼ੂਆਂ ਦਾ, ਪਰਿਵਾਰਾਂ ਦਾ। ਘਰ ਵੀ ਕਈ ਦੱਸਦੇ ਆ ਵੀ ਬਹੁਤ ਨੁਕਸਾਨ ਹੋ ਗਏ, ਪਾਣੀ ਭਰ ਗਿਆ ਤੇ ਰੁੜ ਗਏ। ਤੇ ਬਾਰਿਸ਼ ਆ ਜਿਹੜੀ ਅੱਜ ਸਵੇਰ ਤੋਂ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਸਾਡੇ ਇੱਧਰ ਪਿੰਡਾਂ 'ਚ ਵਿੱਚ ਤਾਂ ਬਹੁਤ ਜ਼ਿਆਦਾ। ਸਵੇਰੇ ਜਿਹੜੀ ਪੰਜ ਵਜੇ ਬਾਰਿਸ਼ ਚੱਲੀ ਆ, ਰਾਤ ਕਿਣਮਿਣ ਕਿਣਮਿਣ ਕਦੇ ਹੋ ਕੇ ਹਟ ਜਾਂਦੀ ਸੀਗੀ, ਪਰ ਜਿਹੜੀ ਸਵੇਰੇ ਅੱਜ ਬਾਰਿਸ਼ ਹੋਈ ਆ ਬਹੁਤ ਜ਼ਿਆਦਾ ਜ਼ਬਰਦਸਤ ਬਾਰਿਸ਼ ਹੋਈ ਅੱਜ। ਪੰਜ ਤੋਂ ਲੈ ਕੇ ਸੱਤ ਤੱਕ ਦਾ ਜਾਣੀ ਦੀ ਬਹੁਤ ਮੋਟੀ ਕਣੀ ਦਾ ਤੇ ਲਗਾਤਾਰ ਮੀਂਹ ਚੱਲਿਆ। ਕੱਲ੍ਹ ਜਿਹੜਾ ਰਿਸਕ ਇੱਕ ਹੋ ਗਿਆ ਸੀਗਾ ਸਾਡੇ ਏਰੀਏ ਦੇ ਵਿੱਚ, ਜਿਹੜੀ ਨਹਿਰ ਚੱਲਦੀ ਆ ਜਲਮਾਣੇ ਦੇ ਪੁਲ ਤੇ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਹੋ ਗਈਆਂ ਸੀਗੀਆਂ ਉੱਧਰ, ਤੇ ਕਿਹੜਾ ਬੰਨ੍ਹ ਟੁੱਟਣ ਦਾ ਖਤਰਾ ਹੋ ਗਿਆ ਸੀਗਾ, ਬੰਨ੍ਹ ਜਿਹੜਾ ਮਾੜਾ ਹੋ ਗਿਆ ਸੀ, ਪਾਣੀ ਬਿਲਕੁਲ ਜਿਹੜਾ ਕਿਨਾਰਿਆਂ ਨਾਲ ਲੱਗ ਗਿਆ ਸੀਗਾ। ਪਰ ਉੱਦਮ ਕਰਿਆ ਜਲਮਾਣੇ ਵਾਲੇ ਬਾਈਆਂ ਉਹਨਾਂ ਨੇ, ਸਾਰੇ ਪਿੰਡ ਨੇ ਜਾਣ ਦੀ ਸਮੇਂ ਤੇ ਸਮਾਂ ਸਾਂਭ ਲਿਆ ਜਾ ਕੇ ਤੇ ਬੰਨ੍ਹ ਨੂੰ ਜਿਹੜਾ ਪੱਕਾ ਕਰਤਾ। ਨਹੀਂ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਪਰ ਹੁਣ ਦੱਸਦੇ ਆ ਵੀ ਬਾਈ ਨਾਲ ਇੱਕ ਹੁਣੀ ਗੱਲ ਹੋਈ ਸੀਗੀ, ਉਹ ਕਹਿੰਦਾ ਵੀ ਪਿੰਡ 'ਚ ਪਾਣੀ ਕਾਫੀ ਆ ਮੀਂਹ ਦਾ, ਬਾਰਿਸ਼, ਕਿਉਂਕਿ ਨਿਕਾਸੀ ਦਾ ਪ੍ਰੋਬਲਮ ਪਿੰਡਾਂ 'ਚ ਆਈ ਜਾਂਦੀ ਆ, ਕੁਦਰਤੀ ਗੱਲ ਆ ਇਹ ਇਹ ਸਮੱਸਿਆ ਵੱਡੀ ਆ। ਸੋ ਹੁਣ ਤਾਂ ਮਾਲਕ ਅੱਗੇ ਅਰਦਾਸਾਂ ਹੀ ਕਰੋ ਯਾਰ ਵੀ ਬਸ ਮਾਲਕ ਬਹੁਤ ਹੋ ਗਿਆ ਹੁਣ ਤਾਂ ਜੀ, ਬਸ ਕਰੋ ਜੀ ਹੁਣ ਤਾਂ। ਹੁਣ ਤਾਂ ਯਾਰ ਇਸ ਵਾਰ ਲੈਂਟਰ ਵੀ ਚੋਣ ਲੱਗ ਗਏ। ਜਿਹੜਾ ਰਚਮਾ ਮੀਂਹ ਪੈ ਰਿਹਾ ਨਾ, ਇਹਦੇ ਨਾਲ ਪੱਕੇ ਕੋਠਿਆਂ ਵਾਲਿਆਂ ਦੀ ਵੀ ਪ੍ਰੋਬਲਮ ਆ ਗਈ, ਉਹਨਾਂ ਦੇ ਵੀ ਲੈਂਟਰ ਨੇ ਜਿਹੜੇ ਉਹ ਚੋ ਰਹੇ ਨੇ। ਸੋ ਦੱਸਿਓ ਕਮੈਂਟ ਕਰਕੇ ਵੀ ਕਿਤੇ ਕੋਈ ਨੁਕਸਾਨ ਤਾਂ ਨਹੀਂ ਬਚਤ ਰਹਿ ਗਈ, ਜਾਂ ਮੀਂਹ ਕਿਵੇਂ ਆ, ਬਾਰਿਸ਼ ਕਿਵੇਂ ਪੈ ਰਹੀ ਆ। ਪਿੰਡ ਲੋਹਟਵਦੀ, ਜ਼ਿਲ੍ਹਾ ਲੁਧਿਆਣਾ, ਬਹੁਤ ਜ਼ਿਆਦਾ ਬਾਰਿਸ਼ ਆ ਬਾਈ ਪਰਸੋਂ ਦੀ। ਹਜੇ ਦੱਸਦੇ ਆ ਵੀ ਸਤਾਈ ਤੱਕ ਦੱਸਦੇ ਆ। ਵੈਸੇ ਅੱਜ ਦਾ ਤਿੰਨ ਘੰਟੇ ਦਾ ਜਿਹੜਾ ਕੱਲ੍ਹ ਦਾ ਤਿੰਨ ਘੰਟੇ ਦਾ ਖਤਰਾ ਸੀ, ਉਹ ਵੀ ਕਾਫੀ ਮੀਂਹ ਪਿਆ। ਅੱਜ ਵੀ ਦੱਸਦੇ ਆ ਵੀ ਜਿਹੜਾ ਤਿੰਨ ਘੰਟੇ ਚਾਰ ਘੰਟੇ ਬਾਰਿਸ਼ ਹੋਣੀ ਆ ਜਾਣੀ ਦੀ। ਹੁਣ ਆਪਾਂ ਨੂੰ ਦੱਸਿਆ ਸੀਗਾ ਅੱਜ ਸੁਬਾਹ ਦਾ ਟਾਈਮ ਸੀ ਜਿਹੜਾ ਅੱਸੀ ਪਰਸੈਂਟ ਦੀ ਜਿਹੜੀ ਬਾਰਿਸ਼ ਸੀਗੀ ਜਿਹੜੀ ਨੋਟ ਕੀਤੀ ਗਈ ਸੀ, ਤੇ ਅੱਸੀ ਪਰਸੈਂਟ ਕੀ ਵੱਧ ਹੀ ਪੈ ਗਈ ਉਹ ਤਾਂ ਅਨੁਮਾਨ ਸੀ ਜਿਹੜਾ। ਸੱਤ ਵਜੇ ਤੋਂ ਫਿਰ ਸੀਗਾ ਸੱਠ ਤੇ ਸੱਤਰ ਦਾ ਵਿਚਾਲਾ। ਹੁਣ ਮੰਨ ਕੇ ਚਲੋ ਅੱਠ ਵੱਜ ਕੇ ਸੱਤ ਮਿੰਟ ਹੋ ਰਹੇ ਨੇ, ਹੁਣ ਵੀ ਥੋੜ੍ਹਾ ਜਿਹਾ ਰੁਕ ਕੇ ਦੁਬਾਰਾ ਮੀਂਹ ਸਟਾਰਟ ਹੋ ਗਿਆ। ਲੋਕ ਆਪਣੇ ਘਰਾਂ ਦੇ ਵਿੱਚ ਯਾਨੀ ਵੜੇ ਬੈਠੇ ਨੇ, ਕੰਮ ਵਾਲਾ ਕੋਈ ਮਾੜਾ ਮੋਟਾ ਨਿਕਲਦਾ ਨਹੀਂ, ਸੜਕ ਤੇ ਵੀ ਸੁੰਨ ਸਰਾਈ ਪਈ ਆ।
ਪਰ ਬੱਦਲ ਆ ਜਿਹੜਾ ਫੁੱਲ ਘੁਲੇ। ਬਹੁਤ ਮੀਂਹ ਆਉਣ ਦੇ ਅਸਾਰ ਹਜੇ ਵੀ ਬਣੇ ਹੋਏ ਨੇ, ਸੋ ਪ੍ਰਬੰਧ ਫੁੱਲ ਰੱਖਿਓ, ਮਾਲਕ ਸੁੱਖ ਰੱਖੇ ਮਾਲਕਾ। ਬਸ ਨੁਕਸਾਨ ਤੋਂ ਬਚਾਈ, ਜਾਨੀ ਮਾਲੀ ਨੁਕਸਾਨ ਤੋਂ ਬਚ। ਚਲੋ ਬਾਰਿਸ਼ ਤਾਂ ਹੁਣ ਜਿਹੜੀ ਪੈਣੀ ਆ ਉਹ ਤਾਂ ਪੈਣੀ ਹੀ ਆ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਕਾਫੀ ਬੁਰਾ ਹਾਲ ਆ। ਸੋ ਜਿੰਨਾ ਇਲਾਕਿਆਂ 'ਚ ਹੜ੍ਹ ਆਏ ਨੇ, ਉਹਨਾਂ ਦੀ ਸਥਿਤੀ ਬਹੁਤ ਯਾਰ ਤਰਸਯੋਗ ਹੋਈ ਹੋਊ, ਕੀ ਹਾਲਾਤ ਹੋਣਗੇ ਉੱਥੇ। ਤੇ ਆਪਣੇ ਨੇੜੇ ਗੁਰਦੁਆਰਾ ਰਾੜਾ ਸਾਹਿਬ, ਤੁਹਾਨੂੰ ਪਤਾ ਹੀ ਹੈ ਕੱਲ੍ਹ ਮਹਾਂਪੁਰਸ਼ ਜਿਹੜੇ ਸੀਗੇ ਉੱਥੇ ਚੜ੍ਹਾਈ ਕਰ ਗਏ ਸੀਗੇ। ਉੱਥੇ ਵੱਡੇ ਸਮਾਗਮ ਹੁੰਦੇ ਨੇ, ਉੱਥੇ ਪ੍ਰਬੰਧ ਦੇਖੋ ਕਿੱਡੇ ਕਿੱਡੇ ਪ੍ਰਬੰਧ ਹੁੰਦੇ ਆ, ਕਿੰਨਾ ਬਾਰਿਸ਼ ਦੀ ਵਜ੍ਹਾ ਨਾਲ ਪ੍ਰਬੰਧ ਇੱਕ ਉੱਪਰੋਂ ਇਹ ਗੱਲ ਹੋ ਜਾਣੀ, ਬਹੁਤ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਚੀਜ਼ਾਂ ਦੇ ਨਾਲ। ਬਾਰਿਸ਼ ਅੱਜ ਹੋ ਗਈ ਤਰੀਕ ਛੱਬੀ, ਸਤਾਈ ਤੱਕ ਦੱਸਦੇ ਆ ਵੀ ਦੋ ਤਿੰਨ ਦਿਨ ਆ ਜਿਹੜਾ ਮੀਂਹ ਦੱਸਿਆ ਸੀਗਾ, ਪਰ ਕਦੇ ਅੱਗੇ ਅਨੁਮਾਨ ਇੰਨਾ ਸਹੀ ਨਹੀਂ ਜਾਂਦਾ ਹੁੰਦਾ ਆਪਣੇ ਮੌਸਮ ਵਿਭਾਗ ਦਾ। ਕਿਤੇ ਨਾ ਕਿਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਕਿ ਮੀਂਹ ਆ ਜਿਹੜਾ ਉਹ ਹਟ ਕੇ ਸਾਹ ਜਿਹਾ ਲੈ ਲੈਂਦਾ ਹੁੰਦਾ, ਪਰ ਇਸ ਵਾਰ ਹੋਈ ਨਹੀਂ ਇਹ ਗੱਲ। ਇਸ ਵਾਰ ਲਗਾਤਾਰ ਹੀ ਪਰਸੋਂ ਦਾ ਮੰਨ ਕੇ ਚੱਲੋ ਮੀਂਹ ਚੱਲਿਆ ਹੋਇਆ, ਜਿਹੜੀ ਜਾਣਦੀ ਮੀਂਹ ਨਾਲ ਦੋ ਦੋ ਹੱਥ ਹੋਏ ਨੇ, ਪਰਸੋਂ ਦੁਪਹਿਰ ਦੇ ਜ਼ਿਆਦਾ ਹੋਏ ਨੇ, ਜਿਹੜਾ ਦੁਪਹਿਰੇ ਤਕਰੀਬਨ ਬਾਰਾਂ ਇੱਕ ਵਜੇ ਤੋਂ ਮੀਂਹ ਚੱਲਿਆ, ਫਿਰ ਸਾਰੀ ਰਾਤ ਪਈ ਗਿਆ, ਪਰਸੋਂ ਰਾਤ ਵੀ, ਕੱਲ੍ਹ ਦਿਨੇ ਵੀ ਪਈ ਗਿਆ ਤੇ ਸਵੇਰੇ ਥੋੜ੍ਹਾ ਜਿਹਾ, ਅੱਜ ਰਾਤ ਥੋੜ੍ਹਾ ਜਿਹਾ ਸਾਹ ਲਿਆ ਤੇ ਸਵੇਰੇ ਜਿਹੜਾ ਪੰਜ ਸਵਾ ਪੰਜ ਮੀਂਹ ਚੱਲਿਆ ਉਹਦਾ ਬਹੁਤ ਜ਼ਿਆਦਾ ਮੀਂਹ ਪਿਆ, ਜਿਹਦੇ ਕਰਕੇ ਕਾਫੀ ਨੁਕਸਾਨ ਹੋਣ ਦਾ ਖਦਸ਼ਾ। ਸੋ ਹੁਣ ਵੀ ਜਿਹੜਾ ਰੁਕ ਰੁਕ ਕੇ ਮੀਂਹ ਪੈ ਰਿਹਾ, ਕਾਫੀ ਮੀਂਹ ਪੈ ਰਿਹਾ। ਹੁਣ ਕਈ ਬਾਈ ਫੋਨ ਕਰਦੇ ਵੀ ਪਿੰਡ ਦਾ ਹਾਲ ਮਾੜੀ ਵੀਡੀਓ ਬਣਾ ਕੇ ਪਾ ਦੀ। ਬਾਈ ਸੁੱਖ ਸ਼ਾਂਤੀ ਆ ਪਿੰਡ ਦੇ ਵਿੱਚ, ਮਾਲਕ ਦੀ ਕਿਰਪਾ। ਤੇ ਵੈਸੇ ਆਪਣਾ ਪਿੰਡ ਦਾ ਪਹਿਲਾਂ ਤੋਂ ਹੀ ਤੁਹਾਨੂੰ ਪਤਾ, ਪੁਰਾਣੇ ਸਮੇਂ ਦੀ ਆਪਣੇ ਪਿੰਡ ਦੇ ਦੌਰਾਨ ਵੀ ਇੱਟਾਂ ਵਾਲੀਆਂ ਜਿਹੜੀਆਂ ਸੜਕਾਂ ਗਲੀਆਂ ਜਿਹੀਆਂ ਹੁੰਦੀਆਂ ਸੀ, ਬਹੁਤ ਟਾਈਮ ਦੀਆਂ ਖਤਮ ਹੋਈਆਂ ਨੇ, ਸੜਕਾਂ ਬਣੀਆਂ ਹੋਈਆਂ ਨੇ, ਕਾਫੀ ਹੱਦ ਤੱਕ ਆਪਣਾ ਪਿੰਡ ਵਧੀਆ ਠੀਕ ਆ ਪਿੰਡ ਦੇ ਹਾਲਾਤ। ਪਰ ਯਾਰ ਨਿਕਾਸੀ ਦਾ ਪ੍ਰੋਬਲਮ ਹਰੇਕ ਥਾਂ ਆਉਂਦੀ ਹੋਈ ਆ। ਬਾਕੀ ਆਪਣੇ ਪਿੰਡ ਦੇ ਟੋਭੇ ਟਾਬੇ ਸਭ ਭਰ ਚੁੱਕੇ ਨੇ। ਜਿਹੜਾ ਆਪਣਾ ਜੌਲਾਂ ਵਾਲੀ ਸੜਕ ਤੇ ਟੋਭਾ ਉਹਦੀ ਸੁਣ ਲਓ, ਉਹ ਤਾਂ ਟੁੱਟ ਹੀ ਗਿਆ ਕਹਿੰਦੇ। ਜਿਹੜਾ ਆਪਣਾ ਜੌਲਾਂ ਬੰਨੇ ਨੂੰ ਰਸਤਾ ਜਾਂਦਾ, ਉਹਦਾ ਜਿਹੜਾ ਇੱਕ ਬੰਨ੍ਹ ਆ, ਕਿਉਂਕਿ ਉਹ ਓਵਰਫਲੋ ਹੋ ਗਿਆ, ਭਰਿਆ ਸਾਫ਼ ਹੋਏ ਨੂੰ ਕਾਫੀ ਸਮਾਂ ਹੋ ਗਿਆ ਉਹਨੂੰ, ਉਹ ਖੱਤਿਆਂ ਦੇ ਵਿੱਚ ਟੁੱਟ ਗਿਆ। ਕਾਰਨ ਇਸ ਵਾਰ ਮੀਂਹ ਵਾਲੇ ਪੈ ਗਏ, ਇੱਕ ਤਾਂ ਪਹਿਲਾਂ ਮੀਂਹ ਬਾਰਿਸ਼ਾਂ ਹੋਈ ਗਈਆਂ ਤੇ ਚੌਲਾਂ ਨੂੰ ਪਾਣੀ ਲੋਕਾਂ ਨੇ ਅੱਗੇ ਇੰਜਣ ਵਗੈਰਾ ਲਾ ਕੇ ਚਲਾ ਪਾ ਲੈਂਦੇ ਹੁੰਦੇ ਆ, ਇਸ ਵਾਰ ਉਹ ਵੀ ਨਹੀਂ ਪਾਇਆ ਗਿਆ, ਇਸ ਕਰਕੇ ਓਵਰਫਲੋ ਹੋ ਗਿਆ, ਉਹ ਜਿਹੜਾ ਟੋਭਾ ਆਪਣਾ ਟੁੱਟ ਗਿਆ। ਬਾਕੀ ਟੋਭੇ ਵੀ ਜਿਹੜੇ ਲਗਭਗ ਉੱਪਰ ਹੀ ਚੱਲ ਰਹੇ ਨੇ। ਕੁੱਲ ਮਿਲਾ ਕੇ ਹਜੇ ਤਾਂ ਸੁੱਖ ਸ਼ਾਂਤੀ ਆ ਤੇ ਮਾਲਕ ਸੁੱਖ ਸ਼ਾਂਤੀ ਵੀ ਰੱਖੇ। ਸੋ ਬਾਰਿਸ਼ ਆ ਜਿਹੜੀ ਦੁਬਾਰਾ ਸ਼ੁਰੂ ਹੋ ਗਈ, ਥੋੜ੍ਹੀ ਥੋੜ੍ਹੀ ਕਣੀ।
ਬਹੁਤ ਔਖਾ ਹੋ ਜਾਂਦਾ ਰਾਹਗੀਰ, ਖਾਸ ਕਰ ਜਿਹੜੇ ਆ ਮੋਟਰਸਾਈਕਲ ਵਾਲੇ, ਜਿਨ੍ਹਾਂ ਨੇ ਵਿਚਾਰਿਆਂ ਨੇ ਡਿਊਟੀਆਂ 'ਤੇ ਜਾਣਾ ਹੁੰਦਾ। ਕੋਈ ਆਪਦੇ ਪਰਿਵਾਰਾਂ ਨੂੰ ਛੱਡਣ ਜਾਂਦਾ, ਕੋਈ ਆਪ ਡਿਊਟੀ 'ਤੇ ਜਾਂਦਾ। ਸੋ ਬਾਰਿਸ਼ ਆ ਥੋੜ੍ਹੇ ਟਾਈਮ ਦੀ ਸੋਹਣੀ ਲੱਗਦੀ ਆ, ਬਾਅਦ ਤਾਂ ਜਦੋਂ ਚਿੱਕ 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 ਚਿੱਕੜ ਚਿੱਕੜ ਜਿਹੀ ਹੋਣ ਲੱਗ ਜਾਂਦੀ ਆ, ਫਿਰ ਤਾਂ ਬਹੁਤ ਜ਼ਿਆਦਾ ਉਹ ਲੱਗਦੀ ਆ। ਆਹ ਚੱਲਿਆ ਬਾਈ ਮੁੰਡਾ ਨੇਕ, ਇਹਨੇ ਲੱਗਦਾ ਮੈਨੂੰ ਬਾਹਰੋਂ ਮੰਗਾਇਆ ਲੱਗਦਾ ਜਿਹੜਾ ਪਾਇਆ ਹੋਇਆ ਇਹਦੇ ਆ ਝੱਗਾ ਜਿਹਾ ਬਾਰਿਸ਼ ਤੋਂ ਹਟਣ ਦੇ ਲਈ। ਸੋ ਆਹ ਹਾਲਾਤ ਨੇ ਜੀ ਆਪਣੇ, ਬਾਰਿਸ਼ ਦਾ ਬੁਰਾ ਹਾਲ ਹੀ ਆ। ਜੋਤੀ ਹੁਣੀ ਤਾਂ ਬਹਿ ਗਏ ਡਿਊਟੀਆਂ ਤੇ ਆ ਕੇ ਸਵੇਰੇ ਹੀ। ਉਹ ਬੈਠੇ ਮੋਸਾਂ ਨੂੰ ਤਾਹ ਦਿੰਦੇ ਆ ਬੈਠੇ ਅਮਰੀਕੇ ਮਿਸਤਰੀ ਹੁਣੀ। ਆਹ ਤਾਂ ਮਿਸਤਰੀਆਂ ਦੇ ਹੱਥਾਂ 'ਚ ਛਤਰੀਆਂ ਆ ਗਈਆਂ, ਬਾਰਿਸ਼ ਦਾ ਤਾਂ ਬੁਰਾ ਹਾਲ ਹੋਣਾ ਹੀ ਆ। ਲਾਈਵ ਚੱਲਦਾ ਜੀ? ਨਹੀਂ, ਉਹੀ ਲਾਈਵ ਲਾਇਆ ਹੋਇਆ YouTube ਤੇ। ਆਹ ਮਿਸਤਰੀ ਆ ਜੀ ਅਮਰੀਕ ਸਿੰਘ, ਜਿਹੜੇ ਫਰਸ਼ਾਂ ਦੇ ਲੈਵਲ ਕੱਢਦੇ ਨੇ। ਇਹਨਾਂ ਦਾ ਲੈਵਲ ਕੱਢਿਆ ਸਹੀ ਹੁੰਦਾ। ਉਹਨਾਂ ਕੋਲੇ ਆਹ ਬਾਈ ਕੋਲੇ ਮਸ਼ੀਨ ਆ ਲੈਵਲ ਵਾਲੀ, ਜਿਹੜਾ ਹੱਸਦਾ ਬੈਠਾ, ਜਿਹਦੀ ਮੈਂ ਮਸ਼ੀਨ ਦੀ ਵੀਡੀਓ ਪਾਈ ਸੀ ਉਹਨੇ। ਸੋ ਇਹਨਾਂ ਦੀ ਲੈਵਲ ਤੋਂ ਰੱਬ ਬਚਾਵੇ। ਅਰੇ ਸਹੀ ਨੇ ਇਹ ਤਾਂ ਵਿਚਾਰੇ, ਉਹ ਤਾਂ ਹੱਸਦੇ ਆ। ਚਲੋ ਹੁਣ ਬਾਹਰ ਆਈ ਦੀ ਹੈਗੀ। ਉਹ ਸੁਖਚੈਨ ਆ ਗਿਆ ਸਵੇਰੀ ਤਿਆਰ ਹੋ ਕੇ, ਲੈਂਟਰ ਭੰਨ ਕੇ ਤਿਆਰ ਹੋ ਕੇ ਆ ਗਿਆ, ਜਾਣ ਦੀ ਉਹ ਪੂਰਾ ਇੱਕ ਨੰਬਰ ਹੋ ਕੇ ਆ ਗਿਆ। ਰੇਸਾਂ ਦੇ ਕੇ ਸਰੀਰ ਨੂੰ ਆ ਗਿਆ ਜੀ ਉਹ। ਲਓ ਜੀ, ਮਾਲਕ ਬਸ ਸੁੱਖ ਸ਼ਾਂਤੀ ਰੱਖੇ ਜੀ। ਸੋ ਅਰਦਾਸ ਬੇਨਤੀਆਂ ਕਰੋ ਵੀ ਮਾਲਕਾ ਹੁਣ ਬਹੁਤ ਹੋ ਗਿਆ, ਹੁਣ ਨਾ ਮੀਂਹ ਪਾਈ। ਤਸੱਲੀਆਂ ਹੋ ਗਈਆਂ, ਚੱਲੀ ਆ ਕਰਤਾਰ ਬੱਸ। ਪੂਰਾ ਘੁਲਿਆ ਪਿਆ ਬਾਈ ਬੱਦਲ, ਸਾਹਮਣੇ ਕਰਤਾਰ ਬੱਸ। ਲੋਡੇ ਤੇ ਸਵਾਰੀਆਂ ਦੀ ਵੀ ਘਾਟ ਪਾਈ ਗਈ ਆ, ਜਮੇ ਹੀ ਨਹੀਂ ਹੈਗੀ ਸਵਾਰੀ ਕਿਉਂਕਿ। ਚਲੋ ਠੀਕ ਹੈ ਜੀ, ਆਪਾਂ ਫੇਰ ਮਿਲਦੇ ਹਾਂ। ਲਾਈਵ ਕਰਦੇ ਹਾਂ ਆਪਾਂ ਬੰਦ ਜੀ ਹੁਣ।